ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ Hazur sahib. ਅੱਜ ਸਾਡਾ ਇੱਥੇ ਪਹਿਲਾ ਦਿਨ ਆ ਤੇ ਤੁਹਾਨੂੰ ਇੱਥੇ ਦੇ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਆ, ਸੋ ਵੀਡੀਓ ਤੇ ਬਣੇ ਰਹੋ। ਦੇ ਨਾਲ ਮੇਰੇ ਕਜ਼ਨ ਮਾਮੇ ਦਾ ਮੁੰਡਾ ਇੰਦਰਜੀਤ ਦਿਓਲ, ਨਾਲ ਮੰਗਾ ਦਿਓਲ, ਇਹ ਪਹਿਲੀ ਵਾਰ Hazur sahib ਆਏ ਆ ਤੇ ਅੱਜ ਇਹਨਾਂ ਨੂੰ ਸਾਰਾ ਦਰਸ਼ਨ ਕਰਾਉਂਦੇ ਆ। ਇਹ ਸੱਚਖੰਡ ਸਾਹਿਬ ਦਾ ਇੱਥੇ ਲੰਗਰ ਹਾਲ ਆ।
ਆਓ ਚੱਲਦੇ ਹਾਂ, ਸਭ ਤੋਂ ਪਹਿਲਾਂ ਲੰਗਰ ਛਕਦੇ ਹਾਂ। ਤੇ ਅੰਦਰੋਂ ਲੰਗਰ ਹਾਲ ਕਾਫੀ ਖੁੱਲ੍ਹਾ ਵਾ, ਕਾਫੀ ਸੰਗਤ ਇੱਥੇ ਲੰਗਰ ਛਕ ਰਹੀ ਆ। ਤੇ ਇੱਕ ਪਾਸੇ ਲੰਗਰ ਛਕਣ ਦਾ ਲਈ ਬਣਿਆ ਹੋਇਆ ਤੇ ਦੂਸਰੇ ਪਾਸੇ ਆ ਚਾਹ ਛਕਣ ਲਈ ਬਣਿਆ ਹੋਇਆ। ਇਹ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰੇ ਦੇ ਪਰਿਕਰਮਾ ਦੇ ਬਾਹਰਲੇ ਪਾਸੇ ਸਾਰੇ ਸੰਗਤਾਂ ਦੇ ਰਹਿਣ ਲਈ ਕਮਰੇ ਬਣੇ ਹੋਏ ਨੇ।
ਜਿਹੜੇ ਸੱਚਖੰਡ ਹਜ਼ੂਰ ਸਾਹਿਬ ਦੇ ਬਾਹਰਲੇ ਗੁਰਦੁਆਰੇ ਆ, ਉਹ ਆ ਗੁਰਦੁਆਰਿਆਂ ਦਾ ਇੱਥੇ ਬੋਰਡ ਲੱਗਿਆ ਹੋਇਆ ਤੇ ਤੁਸੀਂ ਇੱਥੋਂ ਸੱਚਖੰਡ ਦੇ ਬਾਹਰ ਉਹ ਰਿਸੈਪਸ਼ਨ ਆਫਿਸ ਆ, ਇੱਥੋਂ ਹੀ ਕਮਰਿਆਂ ਦੀ ਬੁਕਿੰਗ ਹੁੰਦੀ ਆ ਤੇ ਇੱਥੋਂ ਹੀ ਤੁਸੀਂ ਲੋਕਲ ਗੁਰਦੁਆਰੇ ਵਾਸਤੇ ਬੱਸ ਦੀ ਬੁਕਿੰਗ ਕਰਾ ਸਕਦੇ ਹੋ। ਇੱਧਰ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਆ, ਬਾਹਰਲੇ ਪਾਸੇ ਬਣਿਆ ਹੋਇਆ ਵਾ ਤੇ ਬਾਹਰਲੇ ਪਾਸੇ ਨਾਲ ਸਾਰੀ ਮਾਰਕੀਟ ਬਣੀ ਹੋਈ ਆ। ਜਿਹੜੀ ਆਹ ਰੋਡ ਆ, ਇਧਰੋਂ ਸੰਗਤਾਂ Gurudwara langer sahib ਵੱਲ ਨੂੰ ਜਾਂਦੀਆਂ ਨੇ। ਜਿਨ੍ਹਾਂ ਦੀ ਰਿਹਾਇਸ਼ Gurudwara langer sahib ਵਾਲੇ ਸਰਾਵਾਂ 'ਚ ਨੇ, ਉਹ ਇਸੇ ਰਸਤੇ ਰਾਹੀਂ ਗੁਰਦੁਆਰਾ ਸਾਹਿਬ ਆਉਂਦੇ ਆ। ਆਹ ਗੁਰਦੁਆਰਾ ਸਾਹਿਬ ਆ ਸੱਚਖੰਡ। ਹੁਣ ਆਪਾਂ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ Gurudwara langer sahib ਦੇ। ਦਰਸ਼ਨ ਕਰਕੇ ਫਿਰ ਅੱਗੇ ਤੁਹਾਨੂੰ ਹੋਰ ਬਾਕੀ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ।
ਹੁਣ ਮੈਂ ਪਹੁੰਚਿਆ Gurudwara langer sahib. ਆਓ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਉੱਨੀ ਸੌ ਬਾਰਾਂ ਵਿੱਚ ਜਦੋਂ ਸੰਤ ਬਾਬਾ ਨਿਧਾਨ ਸਿੰਘ ਜੀ nanded ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਬੈਠੇ ਸਨ ਅਤੇ ਪੰਜਾਬ ਜਾਣ ਵਾਲੀ ਰੇਲ ਗੱਡੀ ਦੀ ਉਡੀਕ ਕਰ ਰਹੇ ਸਨ, ਉਹ ਸਿਮਰਨ ਵਿੱਚ ਰੁੱਝੇ ਹੋਏ ਸੀ। ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਅਤੇ ਉਹਨਾਂ ਨੂੰ ਪੰਜਾਬ ਜਾਣ ਤੋਂ ਰੋਕਿਆ ਅਤੇ ਉਹਨਾਂ ਨੂੰ ਆਪਣੇ ਪ੍ਰਾਚੀਨ ਲੰਗਰ ਸਥਾਨ ਤੇ ਵਾਪਸ ਜਾਣ ਅਤੇ ਉੱਥੇ ਲੰਗਰ ਦੀ ਸੇਵਾ ਸ਼ੁਰੂ ਕਰਨ ਦਾ ਆਦੇਸ਼ ਦਿੱਤਾ। ਉਸ ਸਮੇਂ ਯਾਤਰਾ ਦੇ ਸਾਧਨ ਦੀ ਅਣਹੋਂਦ ਕਾਰਨ ਬਹੁਤ ਘੱਟ ਸ਼ਰਧਾਲੂ nanded ਆਉਂਦੇ ਸਨ। ਉਸ ਸਮੇਂ ਇੱਕ ਡੂੰਘਾ ਜੰਗਲ ਸੀ, ਜਿੱਥੇ ਅੱਜ ਗੁਰਦੁਆਰਾ langer sahib ਹੈ। ਇਸ ਲਈ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਲੰਗਰ ਸੇਵਾ ਚਲਾਉਣ ਲਈ ਪੈਸੇ ਕਿੱਥੋਂ ਲਿਆਵਾਂਗਾ? ਗੁਰੂ ਜੀ ਨੇ ਬਾਬਾ ਜੀ ਨੂੰ ਆਸ਼ੀਰਵਾਦ ਦਿੱਤਾ, ਖੀਸਾ ਮੇਰਾ ਹੱਥ ਤੇਰਾ। ਬਾਬਾ ਜੀ ਨੇ ਗੁਰੂ ਜੀ ਦੇ ਇਹ ਦੇ ਇਸ ਹੁਕਮ ਨੂੰ ਮੰਨਿਆ।
ਅਤੇ ਇਸ ਸਥਾਨ ਤੇ ਆਏ। ਬਹੁਤ ਸਬਰ ਅਤੇ ਵਿਸ਼ਵਾਸ ਨਾਲ ਉਹਨਾਂ ਨੇ ਇੱਥੇ ਲੰਗਰ ਸੇਵਾ ਸ਼ੁਰੂ ਕੀਤੀ। ਇਹ ਉਹਨਾਂ ਦੀ ਸਖਤ ਮਿਹਨਤ ਅਤੇ ਗੁਰੂ ਜੀ ਦੇ ਆਸ਼ੀਰਵਾਦ ਕਾਰਨ ਹੀ ਸੀ ਕਿ ਉਸ ਸਮੇਂ ਸ਼ੁਰੂ ਹੋਇਆ ਲੰਗਰ ਹੁਣ ਤੱਕ ਬਿਨਾਂ ਰੁਕੇ ਚੱਲ ਰਿਹਾ ਹੈ। ਲੰਗਰ ਚੌਵੀ ਘੰਟੇ ਵਰਤਾਇਆ ਜਾਂਦਾ ਹੈ। ਹੁਣ ਲੰਗਰ ਦੀ ਸੇਵਾ ਵਿੱਚ ਗਰਮ-ਗਰਮ ਚਾਹ ਵੀ ਸ਼ਾਮਲ ਹੈ। ਮੌਜੂਦਾ ਜ਼ਿੰਮੇਵਾਰੀਆਂ ਸੰਤ ਬਾਬਾ ਨਰਿੰਦਰ ਸਿੰਘ ਜੀ ਦੇ ਹੱਥਾਂ ਵਿੱਚ ਹਨ। ਸਾਰਾ ਲੰਗਰ ਸ਼ੁੱਧ ਘਿਓ ਵਿੱਚ ਪਕਾਇਆ ਜਾਂਦਾ ਹੈ ਅਤੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ। ਜਦੋਂ ਸ਼ਰਧਾਲੂ ਇਸ ਸਥਾਨ ਤੇ ਪਹੁੰਚਦੇ ਹਨ ਤਾਂ ਉਹਨਾਂ ਨੂੰ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ ਉਹਨਾਂ ਨੂੰ ਖੁਸ਼ੀ ਮਹਿਸੂਸ ਕਰਾਉਂਦੀਆਂ ਹਨ ਅਤੇ ਉਹਨਾਂ ਨੂੰ ਘਰੇਲੂ ਵਾਤਾਵਰਨ ਦਿੰਦੀਆਂ ਹਨ। ਇਹ ਸਥਾਨ ਅੰਗੀਠਾ ਸਾਹਿਬ ਸੰਤ ਬਾਬਾ ਨਿਧਾਨ ਸਿੰਘ ਜੀ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਹੈ। ਸੰਗਤ ਇੱਥੇ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਲੰਗਰ ਲਈ ਤਿਆਰ ਕਰਨ ਲਈ ਵੱਖ-ਵੱਖ ਤਰ੍ਹਾਂ ਦੀ ਸੇਵਾ ਕਰਦੇ ਹਨ। ਹੁਣ ਮੈਂ ਪਹੁੰਚਿਆ Gurudwara bhajan garh sahib. ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਕਰਦੇ ਹਾਂ ਦਰਸ਼ਨ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਫੌਜ ਦੀ ਨੌਕਰੀ ਛੱਡ ਕੇ ਦੇਹਰਾਦੂਨ ਤੋਂ ਪੈਦਲ ਚੱਲ ਕੇ ਸਿੱਧਾ Hazur sahib ਦੇ ਦਰਸ਼ਨਾਂ ਲਈ ਆਏ ਤਾਂ ਉਸ ਵੇਲੇ ਦੇ ਜਥੇਦਾਰ ਭਾਈ ਨਾਨੂ ਸਿੰਘ ਜੀ ਨੇ ਦਰਬਾਰ ਸਾਹਿਬ ਦੇ ਸਾਹਮਣੇ ਵਾਲਾ ਬੁੰਗਾ ਨਾਮ ਸਿਮਰਨ ਹਿੱਤ ਸੰਤ ਮਹਾਰਾਜ ਜੀ ਨੂੰ ਦਿੱਤਾ। ਇਹ ਬੁੰਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸੇਵਕਾਂ ਕੋਲੋਂ ਭਜਨ ਬੰਦਗੀ ਕਰਨ ਲਈ ਖਾਸ ਤੌਰ ਤੇ ਬਣਵਾਇਆ ਸੀ। ਸੰਤ ਮਹਾਰਾਜ ਜੀ ਨੇ ਇਸ ਪਾਵਨ ਗੰਗਾ ਗੋਦਾਵਰੀ ਦੇ ਕਿਨਾਰੇ ਸੁਸ਼ੋਭਿਤ ਸਥਾਨ ਤੇ ਸਵਾ ਪਹਿਰ ਨਿਰੰਕਾਰ ਦੀ ਆਰਾਧਨਾ ਕੀਤੀ। ਇਸੇ ਅਰਸੇ ਦੌਰਾਨ ਸੰਤ ਬਾਬਾ ਅਤਰ ਸਿੰਘ ਜੀ ਨੇ ਸਵਾ ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਅਤੇ ਸੱਤ ਦਿਨ ਅਤੇ ਰਾਤ ਗੋਦਾਵਰੀ ਵਿੱਚ ਖੜ੍ਹ ਕੇ ਨਾਮ ਜਪਿਆ, ਜਿਸ ਦੇ ਸਦਕਾ ਆਪ ਜੀ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਤੱਖ ਦਰਸ਼ਨ ਹੋਏ ਅਤੇ ਹੁਕਮ ਹੋਇਆ ਕਿ ਪੰਜਾਬ ਦੀ ਧਰਤੀ ਤੇ ਜਾ ਕੇ ਗੁਰਸਿੱਖੀ ਅਤੇ ਅੰਮ੍ਰਿਤ ਪ੍ਰਚਾਰ ਕਰੋ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਦਾ ਸਥਾਨ ਆ। ਆਪ ਜੀ ਦਰਸ਼ਨ ਕਰ ਰਹੇ ਹੋ।
ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ ਨੇ ਤਖਤ ਸੱਚਖੰਡ ਹਜ਼ੂਰ ਸਾਹਿਬ ਵਿਖੇ ਚਾਲੀ ਸਾਲ ਸੇਵਾ ਨਿਭਾਈ।
ਹੁਣ ਸੰਗਤ ਜੀ ਆਪਾਂ ਪਹੁੰਚ ਗਏ ਹਾਂ ਗੋਦਾਵਰੀ ਨਦੀ ਦੇ ਕੰਢੇ ਤੇ। ਆਓ ਚੱਲਦੇ ਹਾਂ।
ਇਹ ਗੋਦਾਵਰੀ ਨਦੀ ਦੇ ਕੰਢੇ ਤੇ ਗਾਗਰ ਕੁੰਡ ਬਣਿਆ ਹੋਇਆ ਹੈ, ਜਿਹੜੀ ਹਜ਼ੂਰ ਸਾਹਿਬ ਸੱਚਖੰਡ ਵਿਖੇ ਸਵੇਰੇ ਢਾਈ ਵਜੇ ਗਾਗਰ ਸੇਵਾ ਸ਼ੁਰੂ ਹੁੰਦੀ ਹੈ। ਇਸ ਜਗ੍ਹਾ ਤੋਂ ਜਲ ਲਿਜਾਇਆ ਜਾਂਦਾ ਹੈ।
ਹੁਣ ਮੈਂ ਪਹੁੰਚਿਆ ਸੰਤ ਬਾਬਾ ਅਤਰ ਸਿੰਘ ਜੀ ਦੇ ਤਪ ਸਥਾਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤੁਸੀਂ ਸਥਾਨ ਦੇਖ ਰਹੇ ਹੋ, ਇਹ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ, ਜ਼ਿਲ੍ਹਾ ਸੰਗਰੂਰ ਵਾਲਿਆਂ ਦਾ ਹੈ। ਇਸ ਸਥਾਨ ਤੇ ਸੰਤ ਜੀ ਨੇ ਸਵਾ ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਅਤੇ ਸੱਤ ਦਿਨ ਸੱਤ ਰਾਤ ਨਾਮ ਸਿਮਰਨ ਕੀਤਾ। ਇਸ ਸਥਾਨ ਤੇ ਨਾਮ ਸਿਮਰਨ ਕਰਨ ਤੋਂ ਬਾਅਦ ਸੰਤ ਜੀ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਤੱਖ ਦਰਸ਼ਨ ਹੋਏ ਅਤੇ ਉਹਨਾਂ ਨੂੰ ਹੁਕਮ ਹੋਇਆ, ਤੁਸੀਂ ਪੰਜਾਬ ਜਾ ਕੇ ਗੁਰਸਿੱਖੀ ਅਤੇ ਅੰਮ੍ਰਿਤਸਰ ਚਾਰ ਦਾ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਪਹੁੰਚਿਆ Gurudwara Nageina ghat ਸਾਹਿਬ। ਇੱਕ ਵਣਜਾਰਾ ਸਿੱਖ ਜੱਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ, ਪਰ ਗੁਰੂ ਜੀ ਨੇ ਉਸ ਦਾ ਨਗੀਨਾ ਗੋਦਾਵਰੀ ਨਦੀ ਵਿੱਚ ਵਗਾ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਅਤੇ ਉਹ ਇਹ ਸਭ ਦੇਖ ਕੇ ਹੈਰਾਨ ਹੋਇਆ। ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ ਅਤੇ ਬਹੁਮੁੱਲੇ ਨਗੀਨੇ ਨੂੰ ਨਦੀ ਵਿੱਚ ਭੇਟ ਕਰ ਦਿੱਤਾ। ਦਸਮ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਕੇ ਕਿਹਾ, ਸਿੱਖਾ, ਜਾ ਨਦੀ ਵਿੱਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਸ ਵਣਜਾਰੇ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਤੋਂ ਵੀ ਵੱਧ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ ਅਤੇ ਉਹ ਗੁਰੂ ਜੀ ਦੇ ਚਰਨੀਂ ਢਹਿ ਗਿਆ। ਇਸੇ ਸਥਾਨ ਤੇ ਗੁਰੂ ਜੀ ਨੇ ਤੀਰ ਚਲਾ ਕੇ ਆਪਣੀ ਸਤਯੁਗੀ ਤਪ ਸਥਾਨ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ।
ਇਤਿਹਾਸਕ ਬੁੰਗਾ ਸਰਬ ਲੋਹ ਛਾਉਣੀ ਨਿਹੰਗ ਸਿੰਘ ਬੁੱਢਾ ਦਲ। ਇਸ ਸਥਾਨ ਤੇ ਦਸ਼ਮ ਪਿਤਾ ਸ੍ਰੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਈ ਸੌ ਘੋੜਸਵਾਰ ਅਕਾਲੀ ਫੌਜ ਨਿਹੰਗਾਂ ਸਮੇਤ ਡੇਰੇ ਲਾਏ ਸਨ। ਇਸ ਸਥਾਨ ਤੇ ਹੀ ਸਰਬ ਲੋਹ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤਾ। ਆਓ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਟਿੱਬੀ ਸਾਹਿਬ ਜੀ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ। ਵਾਹਿਗੁਰੂ ਵਾਹਿਗੁਰੂ ਜੀ। ਇਹ ਸਥਾਨ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਦਾ ਹੈ। ਜਦੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵਿੱਚ ਆਏ ਤਾਂ ਗੁਰੂ ਸਾਹਿਬ ਜੀ ਦੇ ਨਾਲ ਬਾਈ ਸੌ ਘੋੜਸਵਾਰ ਫੌਜਾਂ ਆਈਆਂ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਧੋ ਦਾਸ ਬੈਰਾਗੀ ਨੂੰ ਸਿੱਧਾ ਰਾਹ ਪਾਉਣ ਲਈ ਉਸ ਦੀ ਕੁਟੀਆ ਵਿੱਚ ਗਏ ਤਾਂ ਗੁਰੂ ਸਾਹਿਬ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨੇ ਇਸ ਸਥਾਨ ਤੇ ਆਪਣਾ ਘੋੜਾ ਬੰਨਿਆ ਅਤੇ ਤੰਬੂ ਲਾਏ ਸੀ ਤੇ ਇੱਥੋਂ ਹੀ ਮਾਧੋ ਦਾਸ ਦਾ ਬਾਗ ਆਰੰਭ ਹੁੰਦਾ ਸੀ, ਜਿੱਥੇ ਜਾ ਕੇ ਗੁਰੂ ਜੀ ਨੇ ਮਾਧੋ ਦਾਸ ਦਾ ਅਹੰਕਾਰ ਤੋੜਿਆ, ਆਪਣਾ ਸੇਵਕ ਬਣਾ ਕੇ ਅੰਮ੍ਰਿਤ ਦੀ ਦਾਤ ਦੀ ਬਖਸ਼ੀਸ਼ ਕੀਤੀ। ਗੋਦਾਵਰੀ ਨਦੀ ਦਾ ਕਿਨਾਰਾ ਹੋਣ ਕਰਕੇ ਇਸ ਥਾਂ ਤੇ ਪਾਣੀ ਰੁਕਦਾ ਸੀ, ਇਸ ਲਈ ਇਸ ਸਥਾਨ ਨੂੰ ਟਿੱਬੀ ਸਾਹਿਬ ਕਿਹਾ ਜਾਂਦਾ ਹੈ। ਇਹ ਪੁਰਾਤਨ ਸਿੰਘਾਂ ਦਾ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦਾ ਗੜਵਾ, ਇਸ ਗੜਵੇ ਵਿੱਚੋਂ ਜਲ ਛਕਿਆ ਕਰਦੇ ਸਨ।
ਹੁਣ ਮੈਂ ਪਹੁੰਚਿਆ ਤਪ ਅਸਥਾਨ ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ। ਆਓ ਕਰਦੇ ਹਾਂ ਦਰਸ਼ਨ। ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਚਾਲੀ ਸਾਲ ਸੇਵਾ ਨਿਭਾਈ। ਆਓ ਕਰਦੇ ਹਾਂ ਦਰਬਾਰ ਦੇ ਦਰਸ਼ਨ। ਹੁਣ ਮੈਂ ਪਹੁੰਚਿਆ ਗੁਰਦੁਆਰਾ Banda ghat ਸਾਹਿਬ ਜੀ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ। ਇਸ ਸਥਾਨ ਤੇ ਮਾਧੋ ਦਾਸ ਦੀ ਕੁਟੀਆ ਸੀ ਤੇ ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਨਾਲ ਭਰਮਾਉਂਦਾ ਸੀ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਡੇਰੇ ਤੇ ਆਏ ਤਾਂ ਉਸਨੇ ਆਪਣੀ ਸ਼ਕਤੀ ਦਾ ਪ੍ਰਭਾਵ ਗੁਰੂ ਜੀ ਨੂੰ ਨੀਵਾਂ ਵਿਖਾਉਣ ਵਾਸਤੇ ਪਾਇਆ, ਲੇਕਿਨ ਆਪਣੀ ਹਰ ਸੰਭਵ ਕੋਸ਼ਿਸ਼ ਤੋਂ ਅਸਫਲ ਰਿਹਾ ਅਤੇ ਅੰਤ ਆਪਣੇ ਸੰਗੀ ਸੇਵਕਾਂ ਸਣੇ ਗੁਰੂ ਜੀ ਦੇ ਚਰਨੀਂ ਡਿੱਗਾ ਅਤੇ ਆਪਣੇ ਗੁਨਾਹਾਂ ਦਾ ਪਸ਼ਚਾਤਾਪ ਕੀਤਾ ਅਤੇ ਅੰਮ੍ਰਿਤਪਾਨ ਕਰਕੇ ਸਿੰਘ ਸਜਿਆ। ਜ਼ਾਲਮਾਂ ਦਾ ਨਾਸ਼ ਕਰਨ ਲਈ ਗੁਰੂ ਜੀ ਨੇ ਆਪਣੇ ਪੱਥੇ ਵਿੱਚੋਂ ਪੰਜ ਸੁਨਹਿਰੀ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਹ ਸਿੰਘ ਅਤੇ ਪੰਜ ਪਿਆਰੇ ਦੇ ਕੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਤੋਰਿਆ। ਬੰਦਾ ਸਿੰਘ ਬਹਾਦਰ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਰਨਾਲ, ਸਮਾਣਾ, ਸਡੋਰੇ ਆਦਿ ਮੁਗਲੀ ਗੜ੍ਹਾਂ ਨੂੰ ਤੋੜਿਆ। ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਅਤੇ ਪੰਜਾਬ ਵਿੱਚ ਖਾਲਸਾ ਰਾਜ ਕਾਇਮ ਕੀਤਾ। ਹੁਣ ਮੈਂ ਵਾਪਸ ਪਹੁੰਚਿਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਇਹ ਆਲੇ ਦੁਆਲੇ ਢਾਬੇ ਅਤੇ ਦੁਕਾਨਾਂ ਬਣੀਆਂ ਹੋਈਆਂ ਨੇ।
ਕਰਦੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ। ਆਓ ਚੱਲੀਏ ਅੰਦਰ। ਸਾਧ ਸੰਗਤ ਜੀ, ਇੱਧਰ ਸਾਰੇ ਕਾਊਂਟਰ ਬਣੇ ਹੋਏ ਆ। ਅਖੰਡ ਪਾਠ ਜੇ ਤੁਸੀਂ ਬੁੱਕ ਕਰਾਉਣਾ, ਇਹ ਕਾਊਂਟਰ ਆ। ਇੱਧਰ ਤੁਸੀਂ ਪ੍ਰਸ਼ਾਦ ਵਗੈਰਾ ਲੈਣਾ, ਉਸ ਵਾਸਤੇ ਇਸ ਆਹ ਕਾਊਂਟਰ ਬਣਿਆ ਹੋਇਆ ਵਾ। ਗੁਰਦੁਆਰਾ ਸਾਹਿਬ ਵਿੱਚ ਅੱਜ ਸਕੂਲ ਦੇ ਬੱਚੇ ਵੀ ਦਰਸ਼ਨ ਕਰਨ ਵਾਸਤੇ ਆਏ ਹੋਏ ਆ। ਬਹੁਤ ਹੀ ਪਿਆਰੇ ਲੱਗ ਰਹੇ ਨੇ ਬੱਚੇ। ਸੰਗਤਾਂ ਨੂੰ ਦਾਲ ਛਕਾਈ ਜਾਂਦੀ ਹੈ। ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਮੇਰੇ ਨਾਲ ਇੰਦਰਜੀਤ, ਇਹ ਕਹਿੰਦਾ ਮੈਂ ਆਪਣੀ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਨੀਆਂ। ਇੰਦਰਜੀਤ ਨੇ ਜਿਹਨੂੰ ਆਪਾਂ ਬਚਪਨ 'ਚ ਕਾਫੀ ਅਖੰਡ ਵਾਲੀ ਮਾਈ ਬੁੱਢੀ ਦਾ ਝਾਟਾ ਕਹਿੰਦੇ ਹੁੰਦੇ ਸੀ, ਉਹ ਲਿਆ। ਇੰਦਰਜੀਤ, ਕੀ ਨਾਂ ਕਹਿੰਦੇ ਆ?
ਬੁੱਢੀ ਦਾ ਝਾਟਾ, ਮਾਈ ਬੁੱਢੀ ਦਾ।
ਅੱਛਾ, ਚੱਲ ਦੇਖ ਕਿੱਦਾਂ ਦਾ ਟੇਸਟ ਹੈ।
ਇਹ ਖਾਣਾ
ਬਚਪਨ 'ਚ ਇਹ ਚੀਜ਼ ਬਹੁਤ ਖਾਧੀ ਆ।
ਕੀ ਨੂੰ।
ਸ਼ਾਮ ਦੀ ਹਾਜ਼ਰੀ ਭਰਨ ਸਾਰੀਆਂ ਸੰਗਤਾਂ ਦਰਬਾਰ ਸਾਹਿਬ ਵੱਲ ਜਾ ਰਹੀਆਂ ਨੇ।
ਮੌਸਮ ਮੀਂਹ ਵਾਲਾ ਬਣਿਆ ਹੋਇਆ, ਕਾਫੀ ਬੱਦਲ ਬਣ ਚੁੱਕੇ ਨੇ। nanded ਦਾ ਬਾਜ਼ਾਰ ਆ। ਹੁਣ ਆਪਾਂ ਕੱਲ ਇੱਥੇ ਦਬੇਲੀ ਖਾਧੀ ਸੀ, ਬਹੁਤ ਟੇਸਟੀ ਸੀ, ਤੇ ਅੱਜ ਫੇਰ ਉਸੇ ਹੀ ਘਾਟ ਤੇ ਆ ਗਏ ਆਪਾਂ ਦਬੇਲੀ ਖਾਣ। ਟਰਾਈ ਕਰਦੇ ਹਾਂ ਦੁਬਾਰਾ ਫੇਰ। ਕਾਫੀ ਮਸ਼ਹੂਰ ਘਾਟ ਆ ਇਹ। ਹਮ, ਕੀ ਖਾਣਾ? ਬੜਾ ਪਾਓ, ਦਬੇਲੀ ਕੀ ਖਾਣਾ?
ਜੋ ਤੁਹਾਨੂੰ ਵਧੀਆ ਲੱਗਦਾ ਉਹੀ ਖਾ ਲੈਂਦੇ ਆ ਇੱਕ ਵੀ।
ਉਹਦਾ ਠੀਕ ਆ, ਚੱਲ ਤੈਨੂੰ ਦਬੇਲੀ ਖਿਲਾਉਂਦੇ ਆ ਅਸੀਂ। ਬੜਾ ਪਾਓ ਆਪਾਂ ਦੁਪਹਿਰੇ ਟਰਾਈ ਕਰ ਲਏ।
ਡਮੇਲੀ ਦਾ ਪੰਜਾਬ ਚ ਪੈਂਦਾ ਪਿੰਡ ਇੱਕ।
ਹੁਣ ਆਪਣੀ ਦਬੇਲੀ ਤਿਆਰ ਹੋ ਰਹੀ ਆ, ਤਵੇ ਤੇ ਗਰਮ ਗਰਮ ਦਬੇਲੀ ਤਿਆਰ ਹੋ ਗਈ ਆ।
ਪਹਿਲੀ ਵਾਈਟ।
ਇੰਦਰਜੀਤ ਪਹਿਲੀ ਬਾਈਟ ਖਾ ਕੇ ਦੇਖਦਾ। ਹਾਂ ਵਿੰਦੇ, ਕਿਵੇਂ ਲੱਗੀ?
Not bad.
ਹਾਂ, ਠੀਕ ਹੈ।